ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਤੁਹਾਡੇ ਨਾਲ ਫੇਰ ਜਿਹੜੇ ਸਟਿਚਿੰਗ ਸੂਟਸ ਹੈਗੇ ਆ ਸ਼ੇਅਰ ਕਰ ਰਹੇ ਹਾਂ। ਸੋ ਇਹ ਜਿਵੇਂ ਜਿਵੇਂ ਵੀ ਆਪਣੇ ਕੋਲੇ ਬਣ ਰਹੇ ਆ ਜੀ, ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਜਿਵੇਂ ਸਟਿਚਿੰਗ ਦੇ ਵਿੱਚ ਤੁਹਾਨੂੰ ਕਿਸ ਤਰ੍ਹਾਂ ਕੋਈ ਵੀ ਡਿਜ਼ਾਈਨ ਆ, ਜਦੋਂ ਆਪਾਂ ਸਟਿਚਿੰਗ ਕਰਦੇ ਹੈਗੇ ਆ ਤਾਂ ਉਹ ਥੋੜ੍ਹਾ ਡਿਫਰੈਂਟ ਲੱਗਦਾ ਹੈਗਾ। ਸੋ ਜਿਵੇਂ ਕਿ ਇਹ ਡਿਜ਼ਾਈਨ ਹੈਗਾ ਜੀ, ਇਹ ਆਪਾਂ ਜਾਰਜਟ 'ਤੇ ਬਣਾਇਆ ਹੈਗਾ ਔਰ ਇਹ ਦੇਖੋ ਕਿੰਨਾ ਪਿਆਰਾ ਡਿਜ਼ਾਈਨ ਬਣਿਆ ਹੈਗਾ, ਵਿਦ ਮਿਰਰ ਵਰਕ ਹੈ ਇਹਦੇ ਵਿੱਚ ਔਰ ਬਹੁਤ ਹੀ ਪਿਆਰਾ ਆਪਾਂ ਕਲਰ ਕੰਬੀਨੇਸ਼ਨ ਵੀ ਦਿੱਤਾ ਹੋਇਆ। ਇਸ ਤਰ੍ਹਾਂ ਇਹਦੇ ਉੱਪਰ ਮਿਰਰ ਵਰਕ ਵੀ ਹੋਇਆ ਹੋਇਆ। ਇਸ ਤਰ੍ਹਾਂ ਇਹਦਾ ਸਟਾਈਲ ਹੈ, ਉੱਪਰ ਤੱਕ ਇਹਦੇ ਬੂਟੀ ਹੈਗੀ ਹੈ। ਸੋ ਇਸ ਤਰ੍ਹਾਂ ਬਾਜੂ ਤੇ ਡਿਜ਼ਾਈਨ ਹੈਗਾ, ਇਹ ਦੇਖੋ। ਔਰ ਇਹਨਾਂ ਨੇ ਸਪੈਸ਼ਲੀ ਬੈਕ ਤੇ ਵੀ ਕੰਮ ਕਰਵਾਇਆ ਹੈਗਾ, ਬੈਕ ਤੇ ਵੀ ਸਾਰੇ ਬੂਟੀ ਬਣਵਾਈ ਹੈਗੀ ਹੈ। ਸੋ ਅਗਰ ਇਹ ਤੁਸੀਂ ਬਣਵਾਉਣੀ ਹੈ ਤਾਂ ਉਹਦੇ ਅਲੱਗ ਚਾਰਜਿਸ ਹੋਣਗੇ, ਨਹੀਂ ਓਨਲੀ ਫਰੰਟ ਔਰ ਆਪਾਂ ਇਹ ਦੁਪੱਟਾ ਬਣਾਉਣੇ ਹੈਗੇ ਆ। ਦੁਪੱਟੇ ਦੇ ਫੋਰ ਸਾਈਡ ਇਸ ਤਰ੍ਹਾਂ ਦਾ ਕੱਟ ਵਰਕ ਹੈ, ਫੋਰ ਸਾਈਡ ਕੱਟ ਵਰਕ ਹੈ ਔਰ ਪੱਲਿਆਂ ਤੇ ਇਸ ਤਰ੍ਹਾਂ ਦਾ ਸਾਰੇ ਬਾਰਡਰ ਦੇ ਉੱਪਰ ਵਰਕ ਹੈ। ਸੋ ਵਿੱਚੋਂ ਸਾਰਾ ਦੁਪੱਟਾ ਹੈ ਜੀ ਜਿਹੜਾ ਪਲੇਨ ਹੈ ਇਸ ਤਰ੍ਹਾਂ। ਸੋ ਬਹੁਤ ਹੀ ਚਨੌਨ ਆ ਜਿਹੜਾ ਸੋਫਟ ਦੁਪੱਟਾ ਹੈਗਾ ਜੀ ਪਿਓਰ ਦਾ। ਸੋ ਇਹਦੇ ਨਾਲ ਰੇਂਜ ਆ ਜਿਹੜੀ ਅਲੱਗ ਹੋਊਗੀ, ਅਗਰ ਔਰਗੈਂਜ਼ਾ ਕਰਨਾ ਤਾਂ ਉਹਦੇ ਨਾਲ ਜਿਹੜਾ ਅਲੱਗ ਹੋਊਗਾ। ਸੋ ਇਹ ਦੇਖੋ ਜੀ, ਇਹ ਆਪਾਂ ਪਲਾਜ਼ੋ ਤੇ ਵੀ ਇਹਦੇ ਕੱਟ ਵਰਕ ਦਿੱਤਾ ਹੋਇਆ। ਸੋ ਇੱਕ ਬਹੁਤ ਹੀ ਡਿਫਰੈਂਟ ਜਿਹਾ ਸੂਟ ਬਣਿਆ ਹੈਗਾ। ਔਰ ਨੈਕਸਟ ਹੈਗਾ ਜੀ ਬਾਦਲੇ ਦਾ ਸੂਟ। ਸੋ ਜਿਵੇਂ ਕਿ ਆਪਾਂ ਤੁਹਾਨੂੰ ਬਾਦਲੇ ਦੇ ਬਹੁਤ ਸਾਰੇ ਜਿਹੜੇ ਸੂਟ ਦਿੱਤੇ ਹੈਗੇ ਆ, ਡਿਜ਼ਾਈਨ ਦਿੱਤੇ ਹੈਗੇ ਆ, ਸੋ ਉਹਦੇ ਵਿੱਚੋਂ ਇਹ ਵੀ ਇੱਕ ਬਹੁਤ ਹੀ ਸਪੈਸ਼ਲ ਵੈਡਿੰਗ ਵੀਅਰ ਸੂਟ ਹੈਗਾ। ਸੋ ਇਹ ਦੇਖੋ, ਇਹ ਹੈਗਾ ਪੀਕੌਕ ਸ਼ੇਡ ਹੈ ਜੀ, ਥੋੜ੍ਹਾ ਚੇਂਜ ਆ ਰਿਹਾ, ਬਲੂ ਟੋਨ ਲੱਗ ਰਹੀ ਹੈ। ਸੋ ਉੱਪਰ ਤੱਕ ਇਹਦੇ ਵੇਲਸ ਜਾਂਦੀਆਂ ਹੈਗੀਆਂ ਜੀ, ਵਿੱਚ ਆਪਾਂ ਪੋਟਲੀ ਦਿੱਤੇ ਹੋਏ ਆ, ਇਸ ਤਰ੍ਹਾਂ ਬਾਜੂ ਦੀ ਡਿਜ਼ਾਈਨਿੰਗ ਹੈ। ਸੋ ਇਹ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਜਿਹਾ ਇਹ ਡਿਜ਼ਾਈਨ ਹੈ। ਔਰ ਇਹਦੇ ਵਿੱਚ ਆਪਾਂ ਦੁਪੱਟਾ ਜਿਹੜਾ ਫੁੱਲ ਹੈਵੀ ਹੈ ਜੀ। ਬਾਟਮ ਦੇ ਵਿੱਚ ਇਹਦੇ ਸਲਵਾਰ ਹੈ, ਸਲਵਾਰ ਹੈ, ਪਲਾਜ਼ੋ ਹੈ, ਜੋ ਵੀ ਤੁਸੀਂ ਬਣਾਉਣਾ ਬਣਾ ਸਕਦੇ ਹੋ। ਇਹ ਦੇਖ ਸਕਦੇ ਹੋ ਦੋਨੋਂ ਸਾਈਡਸ ਤੇ ਇਹ ਦੁਪੱਟੇ ਦੇ ਉੱਪਰ ਇਸ ਤਰ੍ਹਾਂ ਲੰਬੀਆਂ ਲੰਬੇ ਸਾਈਡ ਆ ਜਿਹੜੇ, ਦੋਨੋਂ ਸਾਈਡਸ ਆ ਜਿਹੜੀਆਂ ਇਹ ਹੈਵੀ ਵੇਲਸ ਜਾਂਦੀਆਂ ਹੈਗੀਆਂ ਓਨਲੀ ਬਾਦਲਾ ਦੀਆਂ। ਸੋ ਇਹਦੇ ਨਾਲ ਬਹੁਤ ਹੀ ਵਧੀਆ ਗ੍ਰੇਸ ਬਣੀ ਹੋਈ ਹੈ। ਇਸ ਤਰ੍ਹਾਂ ਇਹ ਕੱਟ ਵਰਕ ਕੀਤਾ ਹੋਇਆ। ਸੋ ਇਹ ਸੂਟ ਸੀਗਾ ਜੀ। ਨੈਕਸਟ ਆਪਣੇ ਕੋਲੇ ਹੈਗਾ ਆਰੀ ਵਰਕ ਦਾ ਸੂਟ। ਸੋ ਇਹ ਵੀ ਬਹੁਤ ਹੀ ਪਿਆਰਾ ਸੂਟ ਬਣਿਆ ਹੈਗਾ, ਬਹੁਤ ਹੀ ਪਿਆਰਾ ਸ਼ੇਡ ਹੈ ਇਹ। ਸੋ ਇਹ ਬੇਜ ਜਿਹਾ ਸ਼ੇਡ ਤੁਸੀਂ ਇਹਨੂੰ ਕਹਿ ਸਕਦੇ ਹੋ। ਸੋ ਇਹ ਬਹੁਤ ਹੀ ਪਿਆਰਾ ਜਿਹਾ ਸ਼ੇਡ ਆ, ਪੇਸਟਲ ਸ਼ੇਡ ਦੇ ਵਿੱਚ ਆ ਜਾਂਦਾ। ਆਪਾਂ ਪਹਿਲਾਂ ਵੀ ਇਸ ਡਿਜ਼ਾਈਨ ਦੇ ਕਾਫੀ ਸੂਟ ਬਣਾਏ ਆ। ਇਹ ਦੇਖੋ, ਪੂਰਾ ਆਰੀ ਵਰਕ ਹੈਗਾ, ਵਿੱਚ ਇਹਦੇ ਵਰਕ ਦੀਆਂ ਹੀ ਲਾਈਨਸ ਦਿੱਤੀਆਂ ਹੋਈਆਂ, ਜਿਵੇਂ ਸਿੰਗਲ ਟਾਂਕੇ ਦੇ ਵਿੱਚ ਹੁੰਦਾ, ਸੋ ਆਰੀ ਦੇ ਵਿੱਚ ਆਪਾਂ ਇਸ ਤਰ੍ਹਾਂ ਲਾਈਨਸ ਦਿੱਤੀਆਂ ਹੋਈਆਂ ਜੀ। ਇਸ ਤਰ੍ਹਾਂ ਬਾਜੂ ਤੇ ਵਰਕ ਹੈ। ਇਹ ਦੇਖੋ, ਇਸ ਤਰ੍ਹਾਂ ਦੇ ਗਲਾ ਜਿਹੜਾ ਹੈਗਾ ਇਸ ਤਰ੍ਹਾਂ ਬਣਿਆ ਹੋਇਆ ਔਰ ਇਹਦੇ ਜਿਹੜਾ ਪਲਾਜ਼ੋ ਤੇ ਵੀ ਆਪਾਂ ਇਸ ਤਰ੍ਹਾਂ ਕੱਟ ਡਿਜ਼ਾਈਨਿੰਗ ਵਰਕ ਕੀਤਾ ਹੋਇਆ। ਔਰ ਇਹਦਾ ਜਿਹੜਾ ਦੁਪੱਟਾ ਹੈ ਜੀ, ਉਹ ਹੈਗਾ ਪਿਓਰ ਕੋਟੇ ਦਾ ਔਰ ਬਹੁਤ ਹੀ ਵਧੀਆ ਜਿਹੜਾ ਆਪਾਂ ਟਾਈ ਡਾਈ ਕੀਤਾ ਹੋਇਆ। ਇਹ ਦੇਖੋ, ਸਾਈਡਸ ਤੇ ਕੱਟ ਵਰਕ ਹੈ, ਇਸ ਤਰ੍ਹਾਂ ਟਾਈ ਡਾਈ ਦੇ ਬਹੁਤ ਹੀ ਪਿਆਰੇ ਜਿਹੇ ਕਲਰ ਦੇ ਕੇ। ਇਹਦੀ ਜਿਹੜੀ ਦੁਪੱਟੇ ਦੀ ਫਾਲ ਹੈ, ਬਹੁਤ ਹੀ ਪਿਆਰੀ ਹੈ, ਸੌਫਟ ਹੈ ਔਰ ਲੈਣ 'ਚ ਵੀ ਤੁਹਾਨੂੰ ਬਹੁਤ ਕੰਫਰਟੇਬਲ ਹੈ। ਟੈਬੀ ਨਾਲੋਂ ਬੈਸਟ ਹੈ, ਔਰਗੈਂਜ਼ਾ ਨਾਲੋਂ ਵੀ ਬੈਸਟ ਹੈ। ਸੋ ਅਗਰ ਤੁਸੀਂ ਚਨੌਨ ਨਹੀਂ ਕਰਨਾ ਚਾਹੁੰਦੇ, ਇਹਦੇ ਜਾ ਸਕਦੇ ਹੋ। ਅਗਰ ਚਨੌਨ ਕਰਨਾ, ਔਰਗੈਂਜ਼ਾ ਕਰਨਾ, ਉਹਦੇ ਲਈ ਆਪਣੇ ਕੋਲ ਡਿਫਰੈਂਟ ਪ੍ਰਾਈਜ਼ਸ ਹੋਣਗੇ। ਸੋ ਇਹ ਤੁਸੀਂ ਚੂਜ਼ ਕਰ ਸਕਦੇ ਹੋ ਜੀ। ਸੋ ਜਿਹੜਾ ਵੀ ਸੂਟ ਆਪਾਂ ਬਣਾਉਂਦੇ ਆ ਜੀ, ਉਹ ਸੇਮ ਜਿਹੜਾ ਸਾਡੇ ਕੋਲੇ ਡਿਜ਼ਾਈਨ ਹੁੰਦਾ ਜਾਂ ਅਸੀਂ ਜੋ ਵੀ ਤੁਹਾਨੂੰ ਡਿਜ਼ਾਈਨ ਸ਼ੋਅ ਕੀਤਾ ਹੁੰਦਾ, ਸੋ ਉਹ ਸੇਮ ਬਣਾਈਦਾ ਹੈਗਾ। ਬਹੁਤ ਸਾਰੇ ਜਿਵੇਂ ਕਨਫਿਊਜ਼ਨ ਕਈ ਵਾਰੀ ਕੀ ਕਸਟਮਰ ਨੂੰ ਹੋ ਜਾਂਦੀ ਹੈ ਕਿ ਤੁਸੀਂ ਇਹ ਚੇਂਜ ਹੋ ਗਿਆ। ਉਨੇ ਇੱਕੀ ਕਲਰ ਚੇਂਜ ਹੋਣ ਨਾਲ ਥੋੜ੍ਹਾ ਬਹੁਤ ਚੇਂਜ ਹੋ ਜਾਂਦਾ, ਪਰ ਸਫਾਈ ਦੇ ਵਿੱਚ ਜਾਂ ਉਹਨੂੰ ਅਸੀਂ ਪੂਰਾ ਜਚਾਉਂਦੇ ਹੈਗੇ ਆ ਕਲਰ ਕੰਬੀਨੇਸ਼ਨ, ਉਹ ਅਸੀਂ ਆਪਦੇ ਅਕੋਰਡਿੰਗ ਹੈ, ਕਿਉਂਕਿ ਜੇ ਇਹਦੇ ਵਿੱਚ ਥੋੜ੍ਹਾ ਕਲਰ ਹੈ ਤਾਂ ਇਹਨੂੰ ਅਸੀਂ ਕਿਵੇਂ ਕਰਨਾ। ਟੂ ਡਾਰਕ ਸ਼ੇਡ ਆਪਾਂ ਨਹੀਂ ਲਗਾ ਸਕਦੇ, ਕਈਆਂ ਦੀ ਚੋਇਸ ਹੁੰਦੀ ਹੈ। ਸੋ ਆਪਾਂ ਸੋਬਰ, ਐਲੀਗੈਂਟ ਔਰ ਸਰਦਾਰੀ ਕੰਮ ਕਰਦੇ ਹਾਂ। ਸੋ ਜੀ ਤੁਹਾਨੂੰ ਪਤਾ ਹੀ ਹੈ, ਜਿਨ੍ਹਾਂ ਨੇ ਸੂਟ ਆਪਣੇ ਕੋਲੋਂ ਬਣਵਾਏ ਹੈਗੇ ਉਹਨਾਂ ਨੂੰ ਵੀ ਪਤਾ ਹੀ ਆ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੇਂ ਨਵੇਂ ਆਈਡੀਆਜ਼ ਆ ਜਿਹੜੇ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.